ਮੋਪਾਸਾਂ ਦੀਆਂ ਪ੍ਰਤੀਨਿਧ ਕਹਾਣੀਆਂ ਵਿੱਚੋਂ ਇੱਕ ਕਹਾਣੀ ਮੰਗਤਾ। ਆਪਣੀ ਹਾਲੀਆ ਗਰੀਬੀ ਅਤੇ ਲਾਚਾਰੀ ਦੇ ਬਾਵਜੂਦ ਉਸਨੇ ਕਦੇ ਚੰਗਾ ਸਮਾਂ ਵੀ ਦੇਖਿਆ ਸੀ। ਪੰਦਰਾਂ ਸਾਲ ਦੀ ਉਮਰ 'ਚ ਵਾਰਵਿਲੇ ਹਾਈਵੇ 'ਤੇ ਇੱਕ ਗੱਡੀ ਦੇ ਹੇਠਾਂ ਆ ਕੇ ਉਸ ਦੀਆਂ ਦੋਵੇਂ ਲੱਤਾਂ ਫਿਸ ਗਈਆਂ ਸਨ। ਉਦੋਂ ਤੋਂ ਉਹ ਸੜਕਾਂ ਅਤੇ ਖੇਤਾਂ ਦੇ ਕੋਲ ਡਿੱਗਦਾ ਪੈਂਦਾ ਭੀਖ ਮੰਗਦਾ ਫਿਰਦਾ ਸੀ, ਆਪਣੀਆਂ ਫੌੜੀਆਂ ਦੇ ਸਹਾਰੇ, ਜਿਨ੍ਹਾਂ ਕਰਕੇ ਉਸ ਦੇ ਮੋਢੇ ਕੰਨਾਂ ਤੱਕ ਪਹੁੰਚਦੇ ਸੀ। ਉਸ ਦਾ ਸਿਰ ਇਉਂ ਦਿਖਦਾ ਸੀ ਜਿਵੇਂ ਦੋ ਪਹਾੜੀਆਂ ਦੇ ਵਿਚਾਲੇ ਦੱਬ ਦਿੱਤਾ ਗਿਆ ਹੋਵੇ। ਆਲ ਸੇਂਟਸ ਡੇ ਦੀ ਪਿਛਲੀ ਸ਼ਾਮ 'ਚ ਇੱਕ ਖਾਈ ਦੇ ਕਿਨਾਰੇ ਇੱਕ ਛੁੱਟੜ ਬੱਚੇ ਦੇ ਰੂਪ 'ਚ ਉਹ ਲੈਸ ਬਲੇਟਸ ਦੇ ਪਾਦਰੀ ਨੂੰ ਪਿਆ ਮਿਲਿਆ ਸੀ। ਉਹ ਦਾਨ 'ਚ ਦਿੱਤੇ ਗਏ ਪੈਸਿਆਂ 'ਤੇ ਪਲਦਾ ਸੀ, ਬਿਲਕੁਲ ਅਨਪੜ੍ਹ ਸੀ ਅਤੇ ਇੱਕ ਵਾਰ ਇੱਕ ਨਾਨਬਾਈ ਨੇ ਉਸ ਨੂੰ ਬਰਾਂਡੀ ਦੇ ਕਈ ਗਲਾਸ ਪਿਲਾ ਦਿੱਤੇ, ਜਿਸ ਕਰਕੇ ਦੁਰਘਟਨਾ 'ਚ ਅਪਾਹਿਜ ਹੋ ਗਿਆ ਸੀ ਅਤੇ ਉਸ ਦੇ ਬਾਅਦ ਸਾਰੀ ਉਮਰ ਅਵਾਰਾ, ਭੀਖ ਦੇ ਲਈ ਹੱਥ ਅੱਡਣ ਦੇ ਸਿਵਾਏ ਉਸ ਨੂੰ ਹੋਰ ਕੋਈ ਕੰਮ ਨਹੀਂ ਆਉਂਦਾ ਸੀ। ਇੱਕ ਵਾਰ ਬੈਰੋਨੇਸ ਦੀ ਅਵਾਰੀ ਨੇ ਉਸ ਨੂੰ ਆਪਣੇ ਘਰ ਵਿਚਲੇ ਫਰਮ 'ਚ ਬਣੇ ਮੁਰਗੀਖਾਨੇ ਦੇ ਨਾਲ ਲੱਗਵੇਂ ਘਾਹ-ਫੂਸ ਨਾਲ ਭਰੀ ਇੱਕ ਗੁਫਾ 'ਚ ਸੌਣ ਦੀ ਆਗਿਆ ਦੇ ਦਿੱਤੀ। ਬਹੁਤ ਲੋੜ ਪੈਣ 'ਤੇ ਉਸ ਨੂੰ ਰਸੋਈ 'ਚੋਂ ਗਲਾਸ ਕੁ ਸੇਬ ਦੀ ਸ਼ਰਾਬ ਅਤੇ ਇੱਕ-ਅੱਧ ਟੁਕੜਾ ਰੋਟੀ ਦਾ ਮਿਲ ਜਾਂਦਾ ਸੀ। ਇਸ ਦੇ ਇਲਾਵਾ ਉਹ ਬੁੱਢੀ ਔਰਤ ਅਕਸਰ ਆਪਣੀ ਬਾਰੀ 'ਚੋਂ ਉਸ ਦੇ ਲਈ ਕੁਝ ਪੈਸੇ ਸੁੱਟ ਦਿਆ ਕਰਦੀ ਸੀ। ਪਰ ਹੁਣ ਉਹ ਮਰ ਚੁੱਕੀ ਸੀ। ਪਿੰਡ ਦੇ ਲੋਕ ਉਸ ਨੂੰ ਕੁਝ ਨਹੀਂ ਦਿੰਦੇ। ਉਹ ਕੁਝ ਬਹੁਤਾ ਹੀ ਜਾਣਿਆ-ਪਛਾਣਿਆ ਸੀ। ਚਾਲੀ ਵਰ੍ਹਿਆਂ ਤੋਂ ਉਸ ਨੂੰ ਰੋਜ਼ ਲੱਕੜ ਦੀਆਂ ਫੌੜੀਆਂ 'ਤੇ ਤੁਰਦਿਆਂ, ਆਪਣੇ ਟੁੱਟੇ-ਫੁੱਟੇ ਸਰੀਰ ਨੂੰ ਦਰ-ਦਰ 'ਤੇ ਘੜੀਸਦੇ ਹੋਏ ਦੇਖ-ਦੇਖ ਕੇ ਹਰ ਕੋਈ ਤੰਗ ਆ ਚੁੱਕਿਆ ਸੀ। ਪਰ ਕਿਤੇ ਹੋਰ ਜਾਣ ਦੀ ਉਹ ਹਿੰਮਤ ਨਹੀਂ ਕਰ ਸਕਦਾ ਸੀ, ਕਿਉਂਕਿ ਉਹ ਕਸਬੇ ਦੇ ਇਸ ਇਲਾਕੇ ਨੂੰ, ਇਹਨਾਂ ਤਿੰਨ-ਚਾਰ ਪਿੰਡਾਂ ਨੂੰ, ਜਿੱਥੇ ਉਸਨੇ ਆਪਣੀ ਦੁੱਖ ਭਰੀ ਜ਼ਿੰਦਗੀ ਗੁਜ਼ਾਰੀ ਸੀ, ਛੱਡ ਕੇ ਕੋਈ ਹੋਰ ਥਾਂ ਜਾਣਦਾ ਹੀ ਨਹੀਂ ਸੀ। ਉਸਨੇ ਆਪਣੀ ਭੀਖ ਮੰਗਣ ਦਾ ਕੰਮ ਸੀਮਤ ਕਰ ਰੱਖਿਆ ਸੀ ਅਤੇ ਉਹ ਕਿਸੇ ਵੀ ਕੀਮਤ 'ਤੇ ਉਹਨਾਂ ਸਰਹੱਦਾਂ ਤੋਂ ਬਾਹਰ ਨਹੀਂ ਜਾ ਸਕਦਾ ਸੀ ਜਿਨ੍ਹਾਂ ਦਾ ਉਹ ਆਦੀ ਹੋ ਚੁੱਕਿਆ ਸੀ। ਉਹ ਤਾਂ ਇਹ ਵੀ ਨਹੀਂ ਸੀ ਜਾਣਦਾ ਕਿ ਉਸਦੀ ਨਜ਼ਰ ਦੂਰ ਤੱਕ ਜਿਨ੍ਹਾਂ ਦਰੱਖਤਾਂ ਤੱਕ ਜਾਂਦੀ ਸੀ, ਉਹਨਾਂ ਦੇ ਪਾਰ ਵੀ ਕੋਈ ਦੁਨੀਆ ਸੀ। ਉਹ ਆਪਣੇ ਆਪ ਨੂੰ ਕੋਈ ਸਵਾਲ ਨਹੀਂ ਕਰਦਾ ਸੀ ਅਤੇ ਖੇਤਾਂ ਜਾਂ ਗਲੀਆਂ 'ਚ ਹਮੇਸ਼ਾ ਉਸ ਨੂੰ ਦੇਖ ਕੇ ਕਿਸਾਨ ਕਹਿੰਦੇ, "ਹਮੇਸ਼ਾ ਇੱਥੇ ਹੀ ਲੰਗੜਾਉਂਦੇ ਰਹਿ ਕੇ ਫਿਰਨ ਦੀ ਬਜਾਏ ਤੂੰ ਹੋਰ ਪਿੰਡਾਂ 'ਚ ਕਿਉਂ ਨਹੀਂ ਚਲਿਆ ਜਾਂਦਾ?" ਉਹ ਕੋਈ ਜਵਾਬ ਨਾ ਦਿੰਦਾ, ਬਲਕਿ ਚੁੱਪਚਾਪ ਤੁਰ ਜਾਂਦਾ, ਇੱਕ ਅਣਜਾਣੇ ਡਰ ਨਾਲ। ਡਰ ਇੱਕ ਗਰੀਬ ਬੈਰਾਗੀ ਬੰਦੇ ਦਾ, ਜੋ ਹਜ਼ਾਰਾਂ ਚੀਜ਼ਾਂ ਤੋਂ ਡਰਦਾ ਹੈ, ਨਵੇਂ ਚਿਹਰਿਆਂ ਤੋਂ, ਤਾਅਨਿਆਂ ਤੋਂ, ਬੇਇੱਜ਼ਤੀ ਤੋਂ, ਓਪਰੇ ਲੋਕਾਂ ਦੀਆਂ ਸ਼ੱਕੀ ਨਜ਼ਰਾਂ ਤੋਂ ਤੇ ਸੜਕਾਂ 'ਤੇ ਤੁਰਨ ਵਾਲੇ ਪੁਲਿਸ ਵਾਲਿਆਂ ਤੋਂ। ਇਹਨਾਂ 'ਚੋਂ ਆਖਰੀ ਵਾਲਿਆਂ ਤੋਂ ਉਹ ਹਮੇਸ਼ਾ ਬਚ ਕੇ ਰਹਿੰਦਾ ਸੀ। ਜਦ ਉਹਨਾਂ ਨੂੰ ਦੇਖਦਾ ਤਾਂ ਝਾੜੀਆਂ ਜਾਂ ਪੱਥਰਾਂ ਦੇ ਢੇਰ ਓਹਲੇ ਲੁਕ ਜਾਂਦਾ।
ਜਦ ਉਹ ਉਹਨਾਂ ਨੂੰ ਧੁੱਪਾਂ 'ਚ ਚਮਕਦੀਆਂ ਵਰਦੀਆਂ ਨਾਲੋਂ ਦੂਰੋਂ ਦੇਖਦਾ ਤਾਂ ਅਚਾਨਕ ਉਸ 'ਚ ਬੇਹਿਸਾਬੀ ਫੁਰਤੀ ਆ ਜਾਂਦੀ। ਆਪਣੀ ਗੁਫਾ 'ਚ ਲੁਕਦਿਆਂ ਜੰਗਲੀ ਜਾਨਵਰ ਵਰਗੀ ਫੁਰਤੀ। ਉਹ ਆਪਣੀਆਂ ਫੌੜੀਆਂ ਨੂੰ ਇੱਕ ਪਾਸੇ ਸੁੱਟ ਕੇ ਕਿਸੇ ਢਿੱਲੀ ਗੁੱਦੜੀ ਦੀ ਤਰ੍ਹਾਂ ਭੁੰਜੇ ਲਿਟ ਜਾਂਦਾ। ਆਪਣੇ ਆਪ ਨੂੰ ਜਿੰਨਾ ਹੋ ਸਕੇ ਸੁੰਗੋੜ ਲੈਂਦਾ। ਇਉਂ ਦਬਕ ਜਾਂਦਾ ਜਿਵੇਂ ਕੋਈ ਨੰਗਾ ਬੰਦਾ ਆਪਣੇ ਆਪ ਨੂੰ ਢੱਕਦਾ। ਉਸਦੇ ਫਟੇ ਪੁਰਾਣੇ ਕੱਪੜੇ ਉਸੇ ਧਰਤੀ ਦੀ ਰੰਗ ਨਾਲ ਮਿਲ ਜਾਂਦੇ ਸੀ ਜਿਸ 'ਚ ਉਹ ਦੁਬਕਦਾ ਸੀ। ਉਸ ਨੂੰ ਪੁਲਿਸ ਤੋਂ ਕਦੇ ਕੋਈ ਦਿੱਕਤ ਪੇਸ਼ ਨਹੀਂ ਆਈ ਸੀ, ਪਰ ਉਹਨਾਂ ਤੋਂ ਬਚ ਕੇ ਰਹਿਣ ਦੀ ਆਦਤ ਉਸਦੇ ਲਹੂ 'ਚ ਸੀ। ਇਉਂ ਲੱਗਦਾ ਸੀ ਜਿਵੇਂ ਇਹ ਆਦਤ ਉਸ ਨੂੰ ਆਪਣੇ ਅਣਜਾਣ ਮਾਪਿਆਂ ਕੋਲੋਂ ਵਿਰਾਸਤ 'ਚ ਮਿਲੀ ਸੀ। ਉਸ ਦਾ ਕੋਈ ਟਿਕਾਣਾ ਨਹੀਂ ਸੀ, ਸਿਰ 'ਤੇ ਕੋਈ ਛੱਤ ਨਹੀਂ ਸੀ, ਕਿਸੇ ਤਰ੍ਹਾਂ ਦਾ ਕੋਈ ਆਸਰਾ ਨਹੀਂ ਸੀ। ਗਰਮੀਆਂ 'ਚ ਉਹ ਰੜੇ ਅਸਮਾਨ ਹੇਠਾਂ ਸੌਂਦਾ ਸੀ ਅਤੇ ਸਰਦੀਆਂ 'ਚ ਨਜ਼ਰਾਂ ਬਚਾ ਕੇ ਖੇਤਾਂ ਅਤੇ ਤਬੇਲਿਆਂ 'ਚ ਬੜੀ ਹੁਸ਼ਿਆਰੀ ਨਾਲ ਲੁਕ ਜਾਂਦਾ ਸੀ। ਉਸ ਦੀ ਮੌਜੂਦਗੀ ਦਾ ਪਤਾ ਲੱਗੇ ਇਸ ਤੋਂ ਪਹਿਲਾਂ ਹੀ ਉਹ ਨਿਕਲ ਜਾਂਦਾ ਸੀ। ਉਸ ਨੂੰ ਉਹਨਾਂ ਚੋਰ ਮੋਰੀਆਂ ਦਾ ਪਤਾ ਸੀ ਜਿਨ੍ਹਾਂ 'ਚੋਂ ਲੰਘ ਕੇ ਖੇਤਾਂ ਵਿਚਾਲੇ ਘਰਾਂ 'ਚ, ਬਾੜਿਆਂ 'ਚ ਵੜਿਆ ਜਾ ਸਕਦਾ ਸੀ, ਕਿਉਂਕਿ ਫੌੜੀਆਂ ਫੜਦੇ-ਫੜਦੇ ਉਸ ਦੀਆਂ ਬਾਹਾਂ ਕਾਫੀ ਮਜ਼ਬੂਤ ਹੋ ਗਈਆਂ ਸੀ। ਉਹ ਕਈ ਵਾਰ ਸਿਰਫ ਆਪਣੀਆਂ ਬਾਹਾਂ ਦੀ ਤਾਕਤ ਨਾਲ ਹੀ ਮਚਾਨ 'ਤੇ ਚੜ੍ਹ ਜਾਂਦਾ ਸੀ, ਜਿੱਥੋਂ ਉਹ ਕਦੇ-ਕਦੇ ਲਗਾਤਾਰ ਚਾਰ-ਪੰਜ ਦਿਨ ਤੱਕ ਪਿਆ ਰਹਿੰਦਾ ਸੀ, ਬਸ਼ਰਤੇ ਕਿ ਉਸ ਕੋਲ ਇੰਨੇ ਦਿਨਾਂ ਦੇ ਖਾਣ ਦਾ ਜੁਗਾੜ ਹੁੰਦਾ। ਉਹ ਖੇਤਾਂ ਦੇ ਜਾਨਵਰਾਂ ਵਾਂਗ ਜ਼ਿੰਦਗੀ ਗੁਜ਼ਾਰਦਾ ਸੀ। ਉਹ ਬੰਦਿਆਂ 'ਚ ਰਹਿੰਦਾ ਸੀ, ਪਰ ਕਿਸੇ ਨੂੰ ਨਹੀਂ ਜਾਣਦਾ ਸੀ, ਕਿਸੇ ਨੂੰ ਪਿਆਰ ਨਹੀਂ ਕਰਦਾ ਸੀ। ਸਿਰਫ ਕਿਸਾਨਾਂ ਦੇ ਦਿਲਾਂ 'ਚ ਇੱਕ ਬੇਤਹਾਸ਼ਾ ਨਫ਼ਰਤ ਅਤੇ ਈਰਖਾ ਦਾ ਕਾਰਨ ਬਣਿਆ ਹੋਇਆ ਸੀ। ਉਹਨਾਂ ਨੇ ਉਸ ਦਾ ਨਾਂ ਘੰਟਾ ਰੱਖ ਛੱਡਿਆ ਸੀ, ਕਿਉਂਕਿ ਉਹ ਆਪਣੀਆਂ ਦੋਵੇਂ ਫੌੜੀਆਂ ਦੇ ਦਰਮਿਆਨ ਉਸੇ ਤਰ੍ਹਾਂ ਲਟਕਦਾ ਰਹਿੰਦਾ ਸੀ ਜਿਵੇਂ ਚਰਚ ਦਾ ਘੰਟਾ ਦੋਵਾਂ ਖੰਭਿਆਂ ਦੇ ਵਿਚਾਲੇ ਟੰਗਿਆ ਰਹਿੰਦਾ ਹੈ। ਦੋ ਦਿਨ ਤੋਂ ਉਸਨੇ ਕੁਝ ਨਹੀਂ ਖਾਧਾ ਸੀ। ਹੁਣ ਉਸ ਨੂੰ ਕੋਈ ਕੁਝ ਨਹੀਂ ਕਹਿੰਦਾ ਸੀ। ਹੁਣ ਉਸ ਨੂੰ ਕੋਈ ਕੁਝ ਨਹੀਂ ਦਿੰਦਾ ਸੀ। ਹਰ ਕਿਸੇ ਦਾ ਸਬਰ ਜਵਾਬ ਦੇ ਚੁੱਕਿਆ ਸੀ। ਤੀਵੀਆਂ ਜਦ ਵੀ ਉਸ ਨੂੰ ਆਉਂਦੇ ਦੇਖਦੀਆਂ, ਦਰਵਾਜ਼ੇ 'ਤੇ ਖੜ੍ਹ ਕੇ ਉਸ 'ਤੇ ਚੀਕਣ ਲੱਗਦੀਆਂ, "ਚਲਾ ਜਾ ਇੱਥੋਂ, ਹਾਲੇ ਤਿੰਨ ਦਿਨ ਪਹਿਲਾਂ ਤਾਂ ਤੈਨੂੰ ਰੋਟੀ ਦਾ ਟੁਕੜਾ ਦਿੱਤਾ ਸੀ।" ਉਹ ਆਪਣੀਆਂ ਫੌੜੀਆਂ ਦੇ ਸਹਾਰੇ ਅਗਲੇ ਘਰ ਵੱਲ ਤੁਰ ਜਾਂਦਾ। ਉੱਥੇ ਵੀ ਇਸੇ ਤਰ੍ਹਾਂ ਦਾ ਸਵਾਗਤ ਹੁੰਦਾ ਸੀ। ਦਰਵਾਜ਼ੇ 'ਤੇ ਖੜ੍ਹੀਆਂ ਆਪਸ 'ਚ ਹੀ ਕਹਿੰਦੀਆਂ, "ਇਸ ਹਰਾਮਖੋਰ ਜੰਗਲੀ ਨੂੰ ਅਸੀਂ ਸਾਰਾ ਸਾਲ ਤਾਂ ਨਹੀਂ ਖੁਆ ਸਕਦੇ।" ਪਰ ਫਿਰ ਵੀ ਉਸ ਹਰਾਮਖੋਰ ਜੰਗਲੀ ਨੂੰ ਖਾਣ ਦੀ ਲੋੜ ਤਾਂ ਪੈਂਦੀ ਹੀ ਸੀ। ਉਹ ਉਹਨਾਂ ਪੁਰਾਣੀਆਂ ਥਾਵਾਂ 'ਚ ਫਿਰ-ਫਿਰ ਕੇ ਥੱਕ ਚੁੱਕਿਆ ਸੀ ਅਤੇ ਉਸ ਨੂੰ ਇੱਕ ਸੁੱਕਾ ਟੁਕੜਾ ਤੱਕ ਨਹੀਂ ਨਸੀਬ ਹੋਇਆ ਸੀ। ਉਸ ਦੀ ਆਖਰੀ ਆਸ ਉਹ ਥਾਂ ਸੀ ਜਿੱਥੇ ਉਸ ਨੂੰ ਪਹੁੰਚਣ ਦੇ ਲਈ ਸੜਕ 'ਤੇ ਪੰਜ ਮੀਲ ਦਾ ਰਸਤਾ ਤੈਅ ਕਰਨਾ ਪੈਂਦਾ।
ਤੇ ਉਹ ਇੰਨਾ ਥੱਕ ਚੁੱਕਿਆ ਸੀ ਕਿ ਦੋ ਕਦਮ ਵੀ ਅੱਗੇ ਨਹੀਂ ਤੁਰ ਸਕਦਾ ਸੀ। ਉਸ ਦਾ ਢਿੱਡ ਅਤੇ ਉਸ ਦੀ ਜੇਬ ਦੋਵੇਂ ਇੱਕੋ ਜਿਹੇ ਹੀ ਖਾਲੀ ਸਨ, ਪਰ ਉਸਨੇ ਆਪਣਾ ਰਾਹ ਤੁਰਨਾ ਸ਼ੁਰੂ ਕੀਤਾ। ਦਸੰਬਰ ਦਾ ਮਹੀਨਾ ਸੀ ਅਤੇ ਠੰਡੀ ਹਵਾ ਖੇਤਾਂ ਅਤੇ ਦਰੱਖਤਾਂ ਦੀਆਂ ਨੰਗੀਆਂ ਟਾਹਣੀਆਂ 'ਚੋਂ ਹੋ ਕੇ ਸਾਂ-ਸਾਂ ਕਰਦੀ ਵਗ ਰਹੀ ਸੀ। ਕਾਲੇ ਡਰਾਉਣੇ ਆਸਮਾਨ ਦੇ ਆਰ-ਪਾਰ ਬੱਦਲ ਤੇਜ਼ੀ ਨਾਲ ਜਾ ਰਹੇ ਸਨ। ਉਹ ਲੰਗੜਾ ਹੌਲੀ-ਹੌਲੀ ਖੁਦ ਨੂੰ ਘੜੀਸਦਿਆਂ ਤੁਰ ਰਿਹਾ ਸੀ। ਤਕਲੀਫ਼ਦੇਹ ਕੋਸ਼ਿਸ਼ ਦੇ ਨਾਲ ਇੱਕ ਦੇ ਬਾਅਦ ਇੱਕ ਫੌੜੀਆਂ ਚੁੱਕਦੇ ਹੋਏ, ਆਪਣੀ ਇੱਕ ਲੰਗੜੀ ਲੱਤ ਦਾ ਸਹਾਰਾ ਲੈਂਦੇ ਹੋਏ। ਵਿੱਚ-ਵਿੱਚ ਉਹ ਕੁਝ ਪਲ ਆਰਾਮ ਕਰਨ ਦੇ ਲਈ ਖਾਈ ਦੇ ਕੋਲੇ ਬੈਠ ਜਾਂਦਾ। ਭੁੱਖ ਉਸਦੇ ਅੰਗ-ਅੰਗ 'ਚ ਕੁਰਬਲ-ਕੁਰਬਲ ਕਰ ਰਹੀ ਸੀ ਅਤੇ ਉਸਦਾ ਚਕਰਾਇਆ ਹੋਇਆ ਮੰਦ ਦਿਮਾਗ ਇੱਕੋ ਹੀ ਗੱਲ ਸੋਚ ਰਿਹਾ ਸੀ, ਰੋਟੀ। ਪਰ ਇਸ ਨੂੰ ਹਾਸਲ ਕਿਵੇਂ ਕੀਤਾ ਜਾਵੇ, ਇਹ ਉਹ ਨਹੀਂ ਜਾਣਦਾ ਸੀ। ਤਿੰਨ ਘੰਟਿਆਂ ਤੱਕ ਲਗਾਤਾਰ ਉਸਦਾ ਤਕਲੀਫ਼ਦੇਹ ਸਫ਼ਰ ਜਾਰੀ ਰਿਹਾ ਅਤੇ ਆਖਿਰ 'ਚ ਪਿੰਡ ਦੇ ਦਰੱਖਤਾਂ ਦੀ ਝਲਕ ਨੇ ਉਸ 'ਚ ਨਵੀਂ ਊਰਜਾ ਨੂੰ ਧੜਕਾ ਦਿੱਤਾ ਸੀ। ਪਹਿਲਾ ਹੀ ਕਿਸਾਨ ਜਿਸ ਨੂੰ ਉਹ ਮਿਲਿਆ ਅਤੇ ਭੀਖ ਮੰਗੀ। ਉਹ ਕਹਿਣ ਲੱਗਿਆ, "ਤੂੰ ਫੇਰ ਆ ਗਿਆ ਕੰਜਰਾ, ਕੀ ਤੈਥੋਂ ਕਦੇ ਛੁਟਕਾਰਾ ਨਹੀਂ ਮਿਲੇਗਾ?" ਅਤੇ ਘੰਟਾ ਆਪਣੇ ਰਾਹ ਤੁਰ ਪਿਆ। ਹਰ ਦਰਵਾਜ਼ੇ 'ਤੇ ਉਸ ਨੂੰ ਸਿਰਫ਼ ਗਾਲ੍ਹਾਂ ਮਿਲਦੀਆਂ ਸਨ। ਉਸਨੇ ਸਾਰੇ ਪਿੰਡ ਦਾ ਚੱਕਰ ਲਾਇਆ, ਪਰ ਇੰਨੀ ਤਕਲੀਫ਼ ਦੇ ਬਾਵਜੂਦ ਉਸ ਨੂੰ ਫੁੱਟੀ ਕੌਡੀ ਤੱਕ ਨਾ ਮਿਲੀ। ਫਿਰ ਉਹ ਚਿੱਕੜ 'ਚੋਂ ਜ਼ੋਰ ਲਾ ਕੇ ਤੁਰਦਿਆਂ ਨਾਲ ਦੇ ਖੇਤਾਂ 'ਚ ਗਿਆ। ਹਰ ਜਗ੍ਹਾ ਉਸਦਾ ਉਵੇਂ ਹੀ ਸੁਆਗਤ ਹੋਇਆ। ਦਿਨ 'ਚ ਇੰਨੀ ਠੰਡਕ ਅਤੇ ਰੁੱਖਾਪਨ ਸੀ ਜੋ ਦਿਲ ਦੀ ਧੜਕਣ ਨੂੰ ਜਮਾ ਦਿੰਦਾ ਹੈ ਅਤੇ ਸੁਭਾਅ ਨੂੰ ਚਿੜਚਿੜਾ ਬਣਾ ਦਿੰਦਾ ਹੈ। ਪੈਸੇ ਜਾਂ ਰੋਟੀ ਦੇਣ ਲਈ ਹੱਥ ਤੱਕ ਨਹੀਂ ਖੁੱਲ੍ਹਦੇ। ਜਦ ਉਹ ਆਪਣੀ ਜਾਣ-ਪਛਾਣ ਦੇ ਸਾਰੇ ਘਰਾਂ 'ਚ ਘੁੰਮ ਆਇਆ ਤਾਂ ਸ਼ਕੇਟ ਦੇ ਖੇਤ 'ਚੋਂ ਹੋ ਕੇ ਲੰਘਦੀ ਹੋਈ ਖਾਈ ਦੇ ਕਿਨਾਰੇ ਧੰਮ ਦੇਣੇ ਬੈਠ ਗਿਆ। ਆਪਣੀਆਂ ਫੌੜੀਆਂ ਭੁੰਜੇ ਰੱਖ ਕੇ ਉਹ ਭੁੱਖ ਦਾ ਮਾਰਿਆ ਬੇਸੁੱਧ ਪਿਆ ਰਿਹਾ। ਉਹ ਪਤਾ ਨਹੀਂ ਕਿਸ ਉਡੀਕ 'ਚ ਸੀ, ਦਿਲ 'ਚ ਇੱਕ ਧੁੰਦਲੀ ਜਿਹੀ ਆਸ ਲਈ, ਜੋ ਔਖੀ ਤੋਂ ਔਖੀ ਘੜੀ 'ਚ ਹਰ ਇਨਸਾਨ ਦੇ ਦਿਲ 'ਚ ਹੁੰਦੀ ਹੈ। ਦਸੰਬਰ ਦੀ ਠਰਤੀ ਸਰਦੀ 'ਚ ਉਹ ਖੇਤ ਦੇ ਇੱਕ ਕੋਨੇ 'ਚ ਬੈਠਾ ਕਿਸੇ ਅਲੌਕਿਕ ਜਾਂ ਇਨਸਾਨੀ ਮਦਦ ਦੀ ਉਡੀਕ ਕਰ ਰਿਹਾ ਸੀ। ਉਸ ਨੂੰ ਥੋੜ੍ਹਾ ਜਿਹਾ ਵੀ ਅੰਦਾਜ਼ਾ ਨਹੀਂ ਸੀ ਕਿ ਮਦਦ ਕਿੱਥੋਂ ਆਉਣ ਵਾਲੀ ਸੀ। ਕਾਲੇ ਰੰਗ ਦੀਆਂ ਕੁਝ ਮੁਰਗੀਆਂ ਇੱਧਰ-ਉੱਧਰ ਭੱਜ ਰਹੀਆਂ ਸੀ। ਵਿੱਚ-ਵਿੱਚ ਉਹ ਆਪਣੀ ਚੁੰਝ 'ਚ ਅਨਾਜ ਦਾ ਦਾਣਾ ਜਾਂ ਛੋਟਾ ਕੀੜਾ ਫੜ ਲੈਂਦੀਆਂ। ਫਿਰ ਉਹ ਖਾਣੇ ਦੇ ਲਈ ਆਪਣੀ ਹੌਲੀ ਪੱਕੀ ਖੋਜ 'ਚ ਜੁਟ ਜਾਂਦੀਆਂ। ਘੰਟਾ ਪਹਿਲਾਂ-ਪਹਿਲਾਂ ਤਾਂ ਬਿਨਾਂ ਕੁਝ ਸੋਚੇ ਉਹਨਾਂ ਨੂੰ ਦੇਖਦਾ ਰਿਹਾ। ਤਦੇ ਉਸ ਦੇ ਦਿਮਾਗ ਦੀ ਬਜਾਏ ਉਸ ਦੇ ਢਿੱਡ ਨੂੰ ਇੱਕ ਵਿਚਾਰ ਆਇਆ ਕਿ ਜੇ ਉਹਨਾਂ 'ਚੋਂ ਇੱਕ ਮੁਰਗੀ ਨੂੰ ਅੱਗ 'ਤੇ ਭੁੰਨ ਲਿਆ ਜਾਵੇ ਤਾਂ ਸੁਆਦ ਆ ਜਾਵੇ। ਉਸ ਨੂੰ ਖ਼ਿਆਲ ਵੀ ਨਹੀਂ ਆਇਆ ਕਿ ਉਹ ਚੋਰੀ ਕਰਨ ਜਾ ਰਿਹਾ ਹੈ।
ਉਸਨੇ ਕੋਲ ਪਏ ਇੱਕ ਰੋੜੇ ਨੂੰ ਚੁੱਕਿਆ ਅਤੇ ਨਿਸ਼ਾਨੇ 'ਚ ਪੱਕਾ ਹੋਣ ਕਰਕੇ ਇੱਕ ਹੀ ਰੋੜੇ 'ਚ ਉਸਨੇ ਸਭ ਤੋਂ ਨੇੜੇ ਵਾਲੀ ਮੁਰਗੀ ਨੂੰ ਮਾਰ ਸੁੱਟਿਆ। ਮੁਰਗੀ ਆਪਣੇ ਖੰਭ ਮਾਰਦੀ ਹੋਈ ਇੱਕ ਪਾਸੇ ਗਿਰ ਗਈ। ਦੂਜੀਆਂ ਮੁਰਗੀਆਂ ਘਬਰਾ ਕੇ ਇੱਧਰ-ਉੱਧਰ ਭੱਜ ਗਈਆਂ ਅਤੇ ਘੰਟਾ ਆਪਣੀਆਂ ਫੌੜੀਆਂ ਚੁੱਕ ਕੇ ਉੱਧਰ ਨੂੰ ਤੁਰਿਆ ਜਿੱਧਰ ਉਸ ਦਾ ਸ਼ਿਕਾਰ ਪਿਆ ਸੀ। ਜਿਉਂ ਹੀ ਉਹ ਲਾਲ ਸਿਰ ਵਾਲੀ ਕਾਲੀ ਮੁਰਗੀ ਦੇ ਕੋਲ ਪਹੁੰਚਿਆ, ਉਸ ਦੀ ਪਿੱਠ 'ਤੇ ਇੱਕ ਜ਼ੋਰਦਾਰ ਧੱਫਾ ਪਿਆ, ਜਿਸ ਨਾਲ ਉਸ ਦੀਆਂ ਫੌੜੀਆਂ ਛੁੱਟ ਗਈਆਂ ਅਤੇ ਉਹ ਦਸ ਕਦਮ ਦੂਰ ਜਾ ਗਿਰਿਆ। ਅਤੇ ਕਿਸਾਨ, ਜੋ ਗੁੱਸੇ 'ਚ ਆਪੇ ਤੋਂ ਬਾਹਰ ਹੋ ਰਿਹਾ ਸੀ, ਇੱਕ ਲੁੱਟੇ ਜਾਣ ਵਾਲੇ ਕਿਸਾਨ ਦੇ ਗੁੱਸੇ ਨਾਲ ਉਸ 'ਤੇ ਲੱਤਾਂ ਮੁੱਕੀਆਂ ਵਰਨ ਲੱਗੀਆਂ। ਖੇਤ ਦੇ ਮਜ਼ਦੂਰ ਵੀ ਆ ਗਏ ਅਤੇ ਆਪਣੇ ਮਾਲਕ ਨਾਲ ਉਹ ਵੀ ਥੱਪੜ ਮੁੱਕੇ ਮਾਰਨ ਲੱਗੇ। ਜਦ ਉਹ ਕੁੱਟ-ਕੁੱਟ ਕੇ ਥੱਕ ਗਏ ਤਾਂ ਲਿਜਾ ਕੇ ਉਸ ਨੂੰ ਲੱਕੜ ਦੇ ਗੋਦਾਮ 'ਚ ਬੰਦ ਕਰ ਦਿੱਤਾ ਅਤੇ ਪੁਲਿਸ ਨੂੰ ਸੱਦਣ ਚਲੇ ਗਏ। ਘੰਟਾ ਅੱਧਮਰਿਆ, ਲਹੂ ਨਾਲ ਲੱਥ-ਪੱਥ ਅਤੇ ਭੁੱਖ ਨਾਲ ਬੇਜਾਨ ਫਰਸ਼ 'ਤੇ ਪਿਆ ਹੋਇਆ ਸੀ। ਸ਼ਾਮ ਹੋ ਗਈ, ਫਿਰ ਰਾਤ, ਫਿਰ ਸਵੇਰ ਹੋ ਗਈ ਅਤੇ ਉਸਨੇ ਹੁਣ ਤੱਕ ਕੁਝ ਨਹੀਂ ਖਾਧਾ ਸੀ। ਦੁਪਹਿਰੇ ਪੁਲਿਸ ਆ ਗਈ। ਉਹਨਾਂ ਨੇ ਪੂਰੀ ਹੁਸ਼ਿਆਰੀ ਨਾਲ ਗੋਦਾਮ ਦਾ ਦਰਵਾਜ਼ਾ ਖੋਲ੍ਹਿਆ ਕਿ ਕਿਤੇ ਉਹ ਮੰਗਤਾ ਹੱਥਾਪਾਈ ਨਾ ਕਰੇ, ਕਿਉਂਕਿ ਕਿਸਾਨ ਨੇ ਦੱਸਿਆ ਸੀ ਕਿ ਉਸ ਮੰਗਤੇ ਨੇ ਉਸ 'ਤੇ ਹਮਲਾ ਕੀਤਾ ਸੀ ਅਤੇ ਬੜੀ ਮੁਸ਼ਕਲ ਨਾਲ ਉਹ ਆਪਣੇ ਆਪ ਨੂੰ ਬਚਾ ਸਕਿਆ ਸੀ। ਸਾਰਜੈਂਟ ਚੀਕਿਆ, "ਚੱਲ ਉੱਠ।" ਪਰ ਘੰਟਾ ਹਿੱਲ ਵੀ ਨਾ ਸਕਿਆ। ਉਸਨੇ ਆਪਣੀਆਂ ਫੌੜੀਆਂ 'ਤੇ ਖੜ੍ਹੇ ਹੋਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਅਸਫਲ ਰਿਹਾ। ਪੁਲਿਸ ਨੇ ਇਹ ਸੋਚ ਕੇ ਕਿ ਉਹ ਕਮਜ਼ੋਰ ਹੋਣ ਦਾ ਨਾਟਕ ਕਰ ਰਿਹਾ ਹੈ, ਉਸ ਨੂੰ ਜ਼ਬਰਦਸਤੀ ਖਿੱਚ ਕੇ ਦੋਵੇਂ ਫੌੜੀਆਂ ਵਿਚਾਲੇ ਟੰਗ ਦਿੱਤਾ। ਉਹ ਡਰ ਗਿਆ। ਪੁਲਿਸ ਦੀ ਵਰਦੀ ਤੋਂ ਉਸ ਦਾ ਪੈਦਾਇਸ਼ੀ ਡਰ, ਖਿਡਾਰੀ ਦੀ ਮੌਜੂਦਗੀ 'ਚ ਖੇਡ ਦਾ ਡਰ, ਇੱਕ ਚੂਹੇ ਦਾ ਬਿੱਲੀ ਦੇ ਪ੍ਰਤੀ ਡਰ ਅਤੇ ਫੇਰ ਇੱਕ ਬੇਹੱਦ ਮਨੁੱਖੀ ਕੋਸ਼ਿਸ਼ ਦੇ ਨਾਲ ਉਹ ਸਿੱਧਾ ਖੜ੍ਹਾ ਹੋਣ 'ਚ ਸਫਲ ਹੋ ਗਿਆ। "ਅੱਗੇ ਤੁਰ," ਸਾਰਜੈਂਟ ਨੇ ਕਿਹਾ। ਉਹ ਤੁਰ ਪਿਆ। ਖੇਤ ਦੇ ਸਾਰੇ ਕਾਮੇ ਉਸ ਨੂੰ ਜਾਂਦਿਆਂ ਦੇਖਦੇ ਰਹੇ। ਤੀਵੀਆਂ ਉਸ 'ਤੇ ਮੁੱਕੇ ਉਗਰ ਰਹੀਆਂ ਸਨ। ਬੰਦੇ ਉਸ ਨੂੰ ਤਾਅਨੇ ਮਾਰ ਰਹੇ ਸਨ। ਆਖਰ ਉਹ ਫੜ ਹੀ ਲਿਆ ਗਿਆ। "ਚਲੋ, ਖਹਿੜਾ ਛੁੱਟਿਆ।" ਉਹ ਆਪਣੇ ਦੋਵੇਂ ਆਸਰਿਆਂ 'ਤੇ ਤੁਰਦਾ ਚਲਾ ਗਿਆ। ਉਸਨੇ ਲੋੜੀਂਦੀ ਊਰਜਾ ਇਕੱਠੀ ਕਰ ਲਈ ਸੀ, ਨਿਰਾਸ਼ਾ ਦੀ ਊਰਜਾ, ਆਥਣ ਹੋਣ ਤੱਕ ਤੁਰਦੇ ਰਹਿਣ ਦੇ ਲਈ। ਉਹ ਇੰਨਾ ਚਕਰਾਇਆ ਹੋਇਆ ਸੀ ਕਿ ਉਸ ਨੂੰ ਪਤਾ ਨਹੀਂ ਸੀ ਉਸ ਦੇ ਨਾਲ ਕੀ ਹੋ ਰਿਹਾ ਹੈ। ਉਹ ਇੰਨਾ ਡਰਿਆ ਹੋਇਆ ਸੀ ਕਿ ਕੁਝ ਸਮਝ ਨਹੀਂ ਪਾ ਰਿਹਾ ਸੀ। ਸ਼ਾਮ ਦੇ ਕਰੀਬ ਉਹ ਟਾਊਨ ਪਹੁੰਚਿਆ। ਉਹ ਇੰਨੀ ਦੂਰ ਪਹਿਲਾਂ ਕਦੇ ਨਹੀਂ ਨਿਕਲਿਆ ਸੀ। ਉਸ ਨੂੰ ਬਿਲਕੁਲ ਵੀ ਅਹਿਸਾਸ ਨਹੀਂ ਸੀ ਕਿ ਉਹ ਉੱਥੋਂ ਕਿਸ ਲਈ ਲਿਆਂਦਾ ਗਿਆ ਸੀ ਜਾਂ ਉਸ ਦੇ ਨਾਲ ਕੀ ਹੋਣ ਵਾਲਾ ਸੀ। ਪਿਛਲੇ ਦੋ ਦਿਨਾਂ ਦੀਆਂ ਸਾਰੀਆਂ ਭਿਆਨਕ ਅਤੇ ਅਚਾਨਕ ਘਟਨਾਵਾਂ, ਇੰਨਾ ਸਾਰੇ ਓਪਰੇ ਚਿਹਰਿਆਂ ਅਤੇ ਘਰਾਂ ਨੇ ਉਸ ਦੇ ਦਿਲ ਨੂੰ ਦਹਿਲਾ ਦਿੱਤਾ ਸੀ। ਉਹ ਕੁਝ ਨਹੀਂ ਬੋਲਿਆ। ਉਸ ਦੇ ਕੋਲ ਕਹਿਣ ਨੂੰ ਕੁਝ ਨਹੀਂ ਸੀ, ਕਿਉਂਕਿ ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਅਤੇ ਉਹ ਆਪਣੀ ਜ਼ੁਬਾਨ ਦੀ ਵਰਤੋਂ ਕਰਨਾ ਵੀ ਭੁੱਲ ਚੁੱਕਿਆ ਸੀ।
ਅਤੇ ਉਸਦੇ ਵਿਚਾਰ ਵੀ ਇੰਨੇ ਪਤਲੇ ਸਨ ਕਿ ਉਹਨਾਂ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਟਾਊਨ ਹਾਲ ਜੇਲ੍ਹ 'ਚ ਸੁੱਟ ਦਿੱਤਾ ਗਿਆ। ਪੁਲਿਸ ਨੂੰ ਵੀ ਇਹ ਧਿਆਨ ਨਾ ਆਇਆ ਕਿ ਉਸ ਨੂੰ ਖਾਣ ਦੀ ਲੋੜ ਹੋ ਸਕਦੀ ਹੈ ਅਤੇ ਉਸ ਨੂੰ ਦਿਨ ਤੱਕ ਦੇ ਲਈ ਇਕੱਲਾ ਛੱਡ ਦਿੱਤਾ ਗਿਆ। ਪਰ ਜਦ ਅਗਲੇ ਦਿਨ ਸਵੇਰੇ ਉਸ ਦੀ ਪੜਤਾਲ ਕਰਨ ਆਏ ਤਾਂ ਉਹ ਫਰਸ਼ 'ਤੇ ਮਰਿਆ ਹੋਇਆ ਮਿਲਿਆ। ਕਿਹੀ ਹੈਰਾਨੀਜਨਕ ਚੀਜ਼ ਸੀ।